Is the baby of rat.
Davinder. Rat ਇਹ ਹੁਣ ਖਾ ਲੋ, ਇਹ ਚ ਨਸ਼ਾ ਹੁੰਦਾ।
ਇਹਦੀ ਪੂਛ ਚੁੱਕ ਫਿਰ।
ਉਹ ਨਸ਼ੇ ਤੇ ਕਰਕੇ ਉਹ ਖਾ ਲਾ।
ਇਹ ਤੇ ਪਲੇ ਕੁੜੀ ਆ ਵੀ।
ਉਹਦਾ ਰੱਬ ਹੀ ਵੀਡੀਓ ਬਣਾਉਂਦਾ ਵਾ। ਆ ਵੇਲਾ ਮੈਂ ਇੱਥੇ ਆ ਇਹਨਾਂ ਇਹਦਾ ਸੀਨ ਕਰਨਾ ਸੀ, ਉਹ ਮੇਰੇ ਪੈਰਾਂ 'ਚ ਪਈ, ਮੈਨੂੰ ਦੇਖ ਗਈ, ਫਿਰ ਮੈਂ।
ਚੱਕ ਲੈ ਫੱਟੇ ਇਹਦੇ, ਹੁਣ ਖਾ ਜਾ ਹੁਣ ਤੂੰ। ਨਸ਼ੇ ਦੇ ਲੋਰ ਵਿੱਚ ਇੰਨਾ ਆ ਬੰਦਾ ਜੋ ਮਰਜ਼ੀ ਖਾ ਸਕਦਾ।
ਉਹ ਖਾ ਜਾਂਦੇ ਉਹ ਲੱਲੀ।
ਕੌਣ?
ਉਹ ਜਿਹੜੇ ਦੂਜੇ ਹੁੰਦੇ ਆ ਸਿਗੜੀ ਵਾਲ।
ਬਾਕੀ ਪਰਮਾਤਮਾ ਦਾ,
ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ।
ਮੈਂ ਕਿਹਾ ਪਰਮਾਤਮਾ ਦਾ ਕੋਈ ਪਤਾ ਨਹੀਂ ਆ, ਹਨਾ, ਵੀ ਕਿਹੜੇ ਵੇਲੇ ਜਿਹੜਾ ਵਾ ਬਹੁਤ ਸੋਹਣੇ ਇਨਸਾਨ ਨੂੰ ਵੀ ਉਹ ਆ ਫੜ
ਹੂੰ, ਰੱਬ ਦੇ ਰੱਬ ਦੇ ਰੰਗਾਂ ਦਾ।
ਰੱਬ ਦੀ ਮਾਰ ਜਿੱਥੇ ਪੈਂਦੀ ਹੈ ਨਾ,
ਵੇਖਿਆ।
ਕੀ ਵੇਖਾਂ?
ਫਿਰ ਉਹ ਮਾਰਦਾ ਵੀ ਬੁਰੇ ਤਰੀਕੇ ਨਾਲ ਹੀ।
ਕੀ ਆ, ਆਵਾਜ਼ ਬੁੱਝ ਸਹੀ ਹੈ?
ਪਿੱਤਲ ਕੇ ਪਤੀਲੇ ਮੈਂ ਪਪੀਤਾ ਪੀਲਾ ਪੀਲਾ, ਪਿੱਤਲ ਕੇ ਪਤੀਲੇ ਮੈਂ ਪਪੀਤਾ ਪੀਲਾ ਪੀਲਾ।
ਲੈ ਅਮਰੋ ਤੇ ਪਾਸ ਹੋ ਗਈ ਇਹ ਗੱਲ 'ਚ ਫਿਰ ਤੇ ਲੈ।
ਖੜਕਦੇ ਸੀ ਖੜਕਦੇ ਸੀ ਖੜਕੀਆਂ ਖਿੜਕੀਆਂ ਖੜਕੀਆਂ ਖੜਕੀਆਂ ਖੜਦਾ ਖੜਦਾ ਖੜਕਦਾ।
ਆਪੇ ਵੀ ਰੋਟਾ ਕੋਟਾ ਲਾ।
ਖੰਨੇ ਖੜਕ ਸਿੰਘ ਖੜਕ ਸਿੰਘ ਖੜਕੀਆਂ।
ਖੜਕ ਸਿੰਘ ਕੇ ਖੜਕਣੇ ਸੇ ਖੜਕਤੀ
खड़क सिंह के खड़कने से खड़कती है खिड़कियां, खड़के अ, खड़
ਤੇ ਲੈ ਹੁਣ ਆਪ।
खिड़कियों से खड़कने से खड़कता है खड़क सिंह।
खड़कता है खड़क सिंह, खिड़कियों के खड़कने से खड़कता है खड़क सिंह, खड़क सिंह के खड़कने से खड़कती है खिड़कियां, खिड़कियों के खड़कने से खड़कता है खड़क सिंह।
ਲੈ।
पपीता पीला।
ਇਹ ਇਹ ਤੇਜ਼ ਜ਼ਬਾਨ।
ਇਹ ਤੇ ਬਹੁਤ ਤੇਜ਼ ਆ ਤੇ ਜਵਾ ਚੱਲਦੀ ਤੇਜ਼।
ਕੋਈ ਨਾ ਕੋਈ ਰੱਬ ਨੇ ਰੰਗ ਦਿੱਤਾ ਹੀ ਹੁੰਦਾ।
ਹਾਂ, ਇਹਨੂੰ ਗੁਣ ਬੜੇ ਇਹਦੇ ਵਿੱਚ। ਚਲੋ ਬਾਬਾ ਕਿਰਪਾ ਕਰੇ ਇਹਦੇ ਬੱਚੇ ਗਾੜੀ ਬਹੁਤ ਵੱਡੇ ਵੱਡੇ ਜਵਾਨ ਹੋਣ।
Thank you.
इसीलिए तो मनजोत और मनप्रीत इतनी बड़ी से नो ते वो मिल गई।
ते देखो मेरी औलाद कितनी बड़ी है, छह फुट जम्म,
ਹਾਂ, ਇਸੇ ਕਰਕੇ।
ਨਹੀਂ, ਮੈਂ ਨਹੀਂ ਛੇ ਫੁੱਟ ਕਹ ਦਿਆਂ।
छह फुट बच्चा है मेरा।
ਹਾਂ, ਬੱਚਾ ਨਹੁੰ ਤੇ ਦੂਜੇ ਦੀ ਆ, ਉਹ ਤੇ ਸਾਡੇ ਵਰਗਿਆਂ ਦੀ ਆ।
नौ तो दूजा नहीं है, बच्चा तो मेरा छह फुट है।
ਹੂੰ।
लोग कमेंट भी करते हैं, निक्की सी अमर ने इतना बड़ा।
ਹੂੰ। ਬੱਚਾ ਦੀਆ, ਬੇਟਾ ਦੀਆ। ਠੀਕ ਆ, ਸਹੀ ਗੱਲ ਵਾ।
ਲੇਕਿਨ ਕੀ ਤੁਸੀਂ ਜਾਣਦੇ ਹੋ ਕਿ ਮੇਰੇ ਬੱਚੇ ਐਡੇ ਐਡੇ ਹੋਣਗੇ?
ਹਾਂ, ਹੋਣਗੇ।
ਮੈਂ ਕਮੈਂਟ 'ਚ ਵੀ ਲਿਖਿਆ ਉਹਨੂੰ, ਮੈਂ ਕਮੈਂਟ ਵੀ ਕੀਤਾ ਸੀ ਕਿ ਅੰਮ੍ਰਿਤਸਰ ਜਦੋਂ ਜਾਓਗੇ ਨਾ ਸ਼ਹੀਦਾਂ ਸਾਹਿਬ ਦੇ ਲਾਗੇ, ਉਹ ਗੁਬਾਰੇ ਵੇਚਦੇ ਆ, ਜਾ ਕੇ ਉਹਨਾਂ ਦੇ ਬੱਚੇ ਵੇਖੀ, ਉਹ ਲੱਗਦੇ ਆ ਕਿ ਉਹ ਉਹਨਾਂ ਦੇ ਮਾਂ ਪਿਓ ਆ, ਤੇ ਪਰ ਅਸਲ 'ਚ ਜਿਹੜੇ ਸਾਡੇ ਸਾਡੇ ਜਿੱਡੇ ਆ ਨਾ, ਉਹ ਉਹਨਾਂ ਵੱਡੇ ਵੱਡੇ ਬੱਚਿਆਂ ਦੇ
ਹੂੰ। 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 ਹੂੰ।
ਨਹੀਂ ਬਣ ਗਈ।
ਮਾਂ ਪਿਓ ਵਾ।
ਮਾਂ ਪਿਓ ਆ।
ਜ਼ਰੂਰੀ ਨਹੀਂ ਹੁੰਦਾ ਕਿ ਮਾਂ ਪਿਓ ਮਧਰੇ ਹੋਣ ਤੇ ਬੱਚੇ ਵੀ ਨਿੱਕੇ ਹੀ
ਹਾਂ, ਤੇ
ਭਾਵੇਂ ਵਾਲਾ ਸੰਦੀਪ ਆਪਣੇ
ਹੁੰਦੇ।
ਅਸੀਂ ਦੋ ਸਾਲ ਹੋ ਗਏ ਅਚਲ ਸਾਹਿਬ ਦੇ ਮੇਲੇ ਗਏ,
ਕਦੋਂ ਦੀ ਸ਼ੋਅ ਹੁੰਦੀ ਹੈ?
ਹੂੰ।
ਤੇ ਉੱਥੇ ਮੇਰੇ ਇੱਕ ਜਿੱਡੀ ਮਤਲਬ ਵੀ ਲੇਡੀ ਸੀ,
ਇਹਨਾਂ ਦਾ ਕੀ ਪਾਉਣਾ?
ਹੂੰ।
ਉਹਦਾ ਨਾ ਰੁਮਾਲ ਥੱਲੇ ਡਿੱਗ ਗਿਆ ਤੇ ਉਹਦੀ ਕੁੜੀ ਬੜੀ ਲੰਬੀ ਸੀ।
ਹੂੰ।
ਉਹਨੇ ਕਹਿੰਦੀ, "ਮੰਮਾ, ਆਪਕਾ ਰੁਮਾਲ ਗਿਰ ਗਿਆ।"
ਇਹਨਾਂ ਦਾ ਇਹਨਾਂ ਦੇ ਐਂਟਰੀ ਪਾਈ ਹੋਈ
ਹੂੰ।
ਮੈਂ ਉਹਦੇ ਅੱਗੇ, ਮੈਂ ਕਿਹਾ ਮੰਮੀ ਕਿਹੜੀ ਹੈ ਤੇ ਕੁੜੀ ਕਿਹੜੀ ਹੈ?
ਆ।
ਹੂੰ।
ਜਦੋਂ ਉਹਨੇ ਫੇਰ ਦੋਹਰੇ ਆਪਣੀ ਮੰਮਾ ਨੂੰ ਮੰਮਾ ਕਿਹਾ ਨਾ,
ਚਲੋ ਪਾਓ ਚੌਦਾਂ ਫਿਰ, ਦੋ ਦੋ ਮਿੰਟ ਦੀ ਬਣ ਗਈ ਆ।
ਹੂੰ।
ਤੇ ਦੂਜੀ ਬਣਾ ਲਈ ਆ।
ਫੇਰ ਮੈਨੂੰ ਪਤਾ ਲੱਗਾ ਕਿ ਨਹੀਂ, ਉਹ ਉਹਦੀ ਮਾਂ ਵਾ, ਉਹ ਉਹਦੀ ਕੁੜੀ।
ਉਹਦਾ ਉਹਦੀ ਕੁੜੀ ਆ। ਓਕੇ।
ਜਸਟ ਇਹ ਫੀਲ, ਇਹ ਸੋਚਣਾ ਛੱਡ ਦਿਓ ਕਿ ਜਿਹੜੇ ਇਨਸਾਨ ਛੋਟੇ ਛੋਟੇ ਆ,
ਸੰਦੀਪ ਆ ਗਈ ਆ।
ਹੂੰ।
ਉਹਨਾਂ ਦੇ ਬੱਚੇ ਵੀ ਛੋਟੇ ਹੁੰਦੇ ਆ।
ਸੰਦੀਪ ਨੂੰ ਪੁੱਛਦੀ ਆ, ਆ ਗਈ ਹੈ ਕਿ ਨਹੀਂ।
ਇਹ ਵਾਹਿਗੁਰੂ ਤੇ ਛੱਡੋ, ਤੁਸੀਂ ਆਪਣੇ ਆਪ ਨੂੰ ਮਹਾਰਾਜ ਨਾ ਸਮਝੋ ਤੇ ਬਿਹਤਰ ਹੀ।
ਸਹੀ ਗੱਲ ਆ।
ਇਹ ਆਪ ਨੰਗ ਬਾਪ ਨੰਗ ਤੀਜਾ ਨੰਗ ਨਾਗ।
ਖੜਕ ਸਿੰਘ ਸੇ ਖੜਕ ਸਿੰਘ ਸੇ ਖੜਕੀਆਂ ਖਿੜਕੀਆਂ ਖੜਕੀਆਂ ਖੜਕੀਆਂ।
ਖੜਕ ਅਹ ਖੜਕ ਸਿੰਘ ਕੇ ਖੜਕਣੇ ਸੇ ਖੜਕਦੀਆਂ ਖਿੜਕੀਆਂ, ਖਿੜਕੀਆਂ ਕੇ ਖੜਕਣੇ ਕੇ ਖੜ खिड़कियों के खड़कने से खड़क खिड़कियों के
ਖੜਕ।
ਖੜਕ ਸਿੰਘ।
खड़कने से खड़कता है खड़क सिंह, खड़क सिंह के खड़कने से खड़कती है खिड़कियां, खिड़कियों के खड़कने के से खिड़कियों के खड़कने से खड़कता है खड़क सिंह।
ਚੱਲ ਮਨਜੋਤ ਤੂੰ ਬੋਲ।
पित्तल के पतीले में पपीता पीला पीला, पित्तल के पतीले में पपीता पीला पीला।
ਪੀਲਾ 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 ਪੀਲਾ।
पित्तल के पतीले में
ਮੰਜੇ ਤੇ ਅੱਜ ਮੈਨੂੰ ਸੈਂਡ ਕਰਿਓ ਨਾ।
ਪਿੱਤਲ ਕੇ ਪਤੀਲੇ में
ਮੈਂ ਇੱਕ
पपीता पीला पीला।
पित्तल के पतीले में पपीता पीला पीला, पित्तल के पतीले में पपीता पीला पीला। बोल ओए।
पित्तल के पतीले में पत्ता पीला पीला।
पपीता पीला पीला।
पीला पीला।
क्या?
पित्तल के पतीले पित्तल के पतीले में पपीता पीला पीला।
ਬੋਲੀ ਜਾ ਕਾਲੀ ਕਾਲੀ।
पतीले में पपीता पीला पीला। पपीता।
ਫੇਰ ਕਹਿ।
ਪਪੀਤਾ ਉੱਥੋਂ ਮੈਂ ਬਣਾ ਦਿਓ।
ਚੱਲ ਤੂੰ ਕਹਿ, ਮੈਂ ਵੀ ਤੇਰੀ ਵਾਰੀ ਹੁਣ ਕਹਿ। ਪਿੱਤਲ ਕੇ ਪਤੀਲੇ में ਪਪੀਤਾ ਪੀਲਾ ਪੀਲਾ, ਬੋਲੀ ਜਾ।
पित्तल के पतीले में पपीता पीला पीला, पित्तल के प- पित्तल के पतीले में पपीता पीला पीला, पित्तल के पतीले में पपीता पीला पीला।
पित्तल के पतीले में
पित्तल के पतीले में पपीता पीला पीला।
ਪਤੀਲਾ ਪੀਲਾ ਪੀਲਾ।
पित्तल के पतीले में
पित्तल के पतीले में पपीता पीला पीला।
ਕਿੰਨੀ ਵਧੀਆ ਲੋਕੇਸ਼ਨ ਹੈ ਨਹਿਰ ਦੇ ਕੰਢੇ ਕੰਢੇ। ਇੱਕ ਗਾਣਾ ਵੀ ਹੁੰਦਾ ਹੁੰਦਾ ਸੀ ਨਾ, ਪਾਣੀ ਮਾਰ ਉਛਾਲੇ ਆਇਆ ਠੰਡੀ ਨਹਿਰ ਦੇ ਕੰਢੇ, ਪਾਣੀ ਮਾਰ ਉਛਾਲੇ ਆਇਆ ਠੰਡੀ ਨਹਿਰ ਦੇ ਕੰਢੇ, ਸਾਨੂੰ ਨਲਕਾ ਲਵਾ ਦੇ ਠੰਡੀ ਨਹਿਰ ਦੇ ਕੰਢੇ, ਸਾਨੂੰ ਨਲਕਾ ਲਵਾ ਦੇ ਠੰਡੀ ਨਹਿਰ ਦੇ ਕੰਢੇ। ਕੁੜੀਆਂ ਪੀਣਗੀਆਂ ਪਾਣੀ ਤੇ ਮੁੰਡੇ ਗੇੜਨਗੇ ਨਲਕਾ, ਕੁੜੀਆਂ ਪੀਣਗੀਆਂ ਪਾਣੀ ਤੇ ਮੁੰਡੇ ਗੇੜਨਗੇ ਨਲਕਾ। ਇੱਦਾਂ ਕਰਕੇ ਹੁੰਦਾ ਸੀ। ਫਿਰ ਕਹਿੰਦੇ ਹੁੰਦੇ ਸੀ ਸਾਨੂੰ, ਚੇਤਾ ਹੀ ਭੁੱਲ ਗਿਆ ਮੈਨੂੰ ਸਗੋਂ। ਭੈਣ ਭਰਾ ਸਬਸਕ੍ਰਾਈਬਰ ਦੱਸਣਗੇ ਸਾਰੇ ਭਲਾ ਇਹ ਗਾਣਾ ਜਿਹੜਾ ਉਹ ਕਿੱਦਾਂ ਵਾ। ਇਹ ਬੜਾ ਲੰਮਾ ਗਾਣਾ ਵਾ। ਕਈ ਵਾਰ ਕਹਿੰਦੇ ਹੁੰਦੇ ਨਾ ਸਾਨੂੰ ਹੋਟਲ ਪਵਾ ਦੇ ਠੰਡੀ ਨਹਿਰ ਦੇ ਕੰਢੇ, ਮੁੰ ਕੁੜੀਆਂ ਖਾਣਗੀਆਂ ਖਾਣੇ ਤੇ ਮੁੰਡੇ ਚੱਟਣਗੇ ਪਲੇਟਾਂ, ਇੱਦਾਂ ਕਰਕੇ ਪਤਾ ਨਹੀਂ ਕਿੱਦਾਂ। ਭੈਣ ਭਰਾ ਦੱਸ ਦਿਓ ਸਾਰੇ ਜਾਣੇ ਭਰਾ ਵੀ ਕਿੱਦਾਂ ਵਾ। ਇੱਧਰ ਉਹਦੇ ਦੀਪ ਦੀ ਜਿੰਦ ਜਾਨ ਟਰੈਕਟਰ, ਆਹਾ ਹਾ ਹਾ, ਜਿੰਦ ਜਾਨ ਵਾ ਨਾ ਹੈਂ।
ਨੀਂਦ ਜਾਣੀ ਆਹੋ।
ਕਦੀ ਕੋਈ ਚੀਜ਼ ਲਵਾਉਂਦਾ, ਕਦੀ ਡੈਕ ਲਵਾਉਂਦਾ, ਕਦੀ ਫੋਟੋ ਲਵਾਉਂਦਾ, ਕਦੀ ਟਾਇਰ ਲਵਾਉਂਦਾ, ਨਵੇਂ ਪਵਾਉਂਦਾ, ਹਨਾ। ਕਿੰਨਾ ਕੁ ਵਧੀਆ ਲੱਗਦਾ ਟਰੈਕਟਰ ਤੇ।
ਵਧੀਆ ਲੱਗਦਾ,
ਉੱਚੀ ਬੋਲ ਕੇ ਦੱਸ, ਮੈਨੂੰ ਤੇ ਮੇਰੀ ਆਵਾਜ਼ ਜ਼ਿਆਦੀ ਆ।
ਬਹੁਤ ਵਧੀਆ ਲੱਗਦਾ ਬਹੁਤ।
ਬਹੁਤ ਜ਼ਿਆਦਾ। ਹੁਣ ਕੀ ਕਰਨਾ, ਪੇਚ ਲਿਆ ਮੇਲਣ
ਓਦਾਂ ਨਟ ਜੇ ਬੇਸੀਆਂ ਢਿੱਲੀਆਂ ਕੱਸੀਆਂ।
ਨੇ, ਫੋਟੋ ਫਾਟੋ ਲਾਉਣੀ ਨਹੀਂ ਹੁਣ ਕੋਈ ਵੀ?
ਨਹੀਂ ਲਾਵਾਂਗੇ।
ਅੱਛਾ, ਠਹਿਰ ਕੇ ਲੈ।
ਨਵਾਂ ਲਾਉਣਾ।
ਓਕੇ। ਅੱਛਾ, ਇੱਧਰ ਸਰਦਾਰ ਸਾਹਿਬ ਆਏ ਆ ਵੀਡੀਓ ਬਣਾਉਣ ਤੇ ਗੱਡੀ 'ਚ ਵੜ ਕੇ ਸੁੱਤੇ ਹੋਏ ਆ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਅੱਛਾ।
ਹੂੰ, ਬਹੁਤ ਨੀਂਦ ਆਈ ਆ। ਆਇਆ ਬੋਲ ਪੋ ਕੁਛ।
ਆਹ।
ਨਮਾਣੀ ਜੀ ਆਈ ਤੁਹਾਡੇ ਕੋਲ ਗੱਲਬਾਤ ਕਰਨ ਵਾਸਤੇ।
ਆਹ।
ਬਹੁਤ ਨੀਂਦ ਆਈ ਆ।
ਬਹੁਤ ਜ਼ਿਆਦਾ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਭ ਠੀਕ ਠਾਕ ਹੋਣਗੇ?
ਠੀਕ ਠਾਕ ਆ। ਤੁਸੀਂ ਬੜੇ ਬੂਹੇ ਨਾਲ ਲੱਗੇ, ਕੀ ਗੱਲ ਜੇ?
ਮੈਂ ਕਿਹਾ ਚਲੋ ਵੀਡੀਓ ਬਣੀ ਜਾਵੇ।
ਆਹੋ, ਸੀਨ ਜੀ ਹੁੰਦੇ ਫਿਰ ਘੜੀ ਘੜੀ ਉੱਠ ਕੇ ਆਉਣਾ ਪੈਂਦਾ ਨਾ।
ਹਾਂਜੀ।
ਹੁਣ ਉਹਨਾਂ ਦਾ ਹੋਣ ਡਿਆ, ਮਨਜੋਤ ਹੋਣਾ ਦਾ।
ਹਾਂਜੀ, ਉਹਨਾਂ ਦਾ ਹੋਣ ਡਿਆ।
ਹੁਣ ਤੁਹਾਡੀ ਵਾਰੀ ਆ।
ਬਾਅਦ 'ਚੋਂ ਸਾਡੀ ਵਾਰੀ, ਮਾਂ ਫਿਰ ਸਿੱਧੇ ਹੋ ਜਾਈਏ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਫਿਰ ਮਗਰੇ ਅਸੀਂ ਆ ਜਾਣਾ, ਸਾਡੀ ਵਾਰੀ ਆ। ਓਕੇ।
ਆ।
ਫੁੱਲ ਵੀ ਪੀਲੇ, ਮੈਂ ਕਿਹਾ ਫੁੱਲ ਵੀ ਪੀਲੇ ਤੇ ਅਮਰੋ ਦੀ ਵੀ ਚੁੰਨੀ ਪੀਲੀ, ਰਲ ਗਈਆਂ ਨਾ ਦੋਵੇਂ ਚੀਜ਼ਾਂ।
ਬਣੀ ਗੱਲ।
ਅਮਰਜੀਤ ਕੌਰ। ਪ੍ਰੀਤ ਨੇ ਲਵਾਏ ਫੁੱਲ ਗੁੱਟੇ ਦੇ ਸਾਰੇ ਹੀ, ਨਿੱਕੇ ਨਿੱਕੇ ਬੂਟੇ ਤੇ ਨਿੱਕਿਆਂ ਨਿੱਕਿਆਂ ਨੂੰ ਲੱਗਣ ਲੱਗ ਗਏ। ਹੈ ਹੀ ਬੜੇ ਸੋਹਣੇ ਸਾਰੇ। ਜਦੋਂ ਬੂਟੇ ਵੱਡੇ ਹੋਈ ਗਏ ਨਾ, ਫਿਰ ਹੋਰ ਵੱਡੇ ਹੋਈ ਜਾਣੇ। ਲੈਣ ਸਿਰ ਹੀ ਸਾਰੇ ਪੀਲੇ, ਔਰੰਜ ਔਰਾ ਪੀਲੇ।